ਮੂਸੇ ਵਾਲਾ ਨਹੀਂ ਮਰਿਆ, ਮਾਂ ਦਾ ਪਿਆਰ ਮਾਰਿਆ ਉਹਨਾਂ ਨੇ, ਪਿਓ ਦਾ ਪਿਆਰ ਮਾਰਿਆ, ਪਿਓ ਦੀ ਜੱਫੀ ਮਾਰੀ ਹੈ, ਕਿਸਾਨੀ ਮਾਰੀ ਹੈ, ਟਰੈਕਟਰ ਮਾਰਿਆ ਹੈ। ਉਹਨਾਂ ਨੂੰ ਪਤਾ ਸੀ ਇਹਦਾ ਵਿਜ਼ਨ ਕੀ ਹੈ ਮੂਸੇ ਵਾਲੇ ਦਾ। ਸਿੱਖੀ ਨੂੰ ਪ੍ਰਮੋਟ ਕਰ ਰਿਹਾ ਸੀ, ਪੱਗ ਨੂੰ ਪ੍ਰਮੋਟ ਕਰ ਰਿਹਾ ਸੀ ਤੇ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਉਵੇਂ ਰੋਕਿਆ ਜਾ ਰਿਹਾ ਹੈ। ਸਰਦਾਰ ਨਵਜੋਤ ਸਿੰਘ ਸਿੱਧੂ ਦੀ ਸਿਕਿਉਰਿਟੀ ਵਾਪਸ ਲੈ ਲਈ ਇਹਨਾਂ ਨੇ। ਘਰੇ ਬੰਦਾ ਚੜ੍ਹ ਗਿਆ, ਉਹਦਾ ਕੋਈ ਕੋਈ ਹੱਲ ਨਹੀਂ, ਹਜੇ ਤੱਕ ਕੋਈ ਰਿਪੋਰਟ ਨਹੀਂ। ਜਿਨ੍ਹਾਂ ਦੇ ਲੋਕਾਂ ਦਾ ਕੋਈ ਦੇਣ ਹੀ ਨਹੀਂ ਪੰਜਾਬ ਨੂੰ, ਉਹਨਾਂ ਨੂੰ ਵੱਡੀਆਂ ਵੱਡੀਆਂ ਸਿਕਿਉਰਿਟੀਜ਼, ਜ਼ੈਡ ਸਿਕਿਉਰਿਟੀਜ਼, ਡੇਢ ਡੇਢ ਕਿਲੋਮੀਟਰ ਦੇ ਕਾਫਲੇ, ਨਿੱਜੀ ਬੰਦਿਆਂ ਨੂੰ ਜਿਨ੍ਹਾਂ ਨੂੰ ਮਰਜ਼ੀ ਸਿਕਿਉਰਿਟੀ ਦੇ ਦਿਓ, ਜ਼ੈਡ ਪਲੱਸ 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 ਦੇ ਦਿਓ, ਪਰ ਜਿਹੜਾ ਇੰਪੋਰਟੈਂਟ ਬੰਦੇ ਨੇ ਪੰਜਾਬ ਵਾਸਤੇ, ਜਿਨ੍ਹਾਂ ਨੂੰ ਵਾਕਈ ਥ੍ਰੈਟ ਹੈ, ਉਹਨਾਂ ਬਾਰੇ ਸੋਚੇ। ਨਵਜੋਤ ਸਿੰਘ ਸਿੱਧੂ ਨਾਲ ਸਿਆਸਤ ਹੋ ਰਹੀ ਹੈ, ਇਹ ਚਾਲ ਹੈ।
ਕਿ ਨਵਜੋਤ ਸਿੰਘ ਸਿੱਧੂ ਨੂੰ ਡਰਾਇਆ ਜਾ ਰਿਹਾ ਵੀ ਘਰ ਬੈਠ ਜਾ, ਸਿਆਸਤ ਛੱਡ ਦੇ, ਨਹੀਂ ਤਾਂ ਕੁਝ ਵੀ ਹੋ ਸਕਦਾ।
ਬਹੁਤ ਕਲੀਅਰ ਮੈਸੇਜ ਹੈ। ਉਹ ਬੰਦੇ ਨੂੰ ਤੁਸੀਂ ਐਦਾਂ ਬਿਨਾਂ ਸਿਕਿਉਰਿਟੀ ਤੋਂ ਛੱਡ ਦਿੰਦੇ ਹੋ ਵੀ ਪੰਜਾਬ ਦੇ ਵਿੱਚ ਫਿਰੇ, ਕੀ ਉਹ ਥ੍ਰੈਟ ਨਹੀਂ ਹੈਗਾ? ਕੀ ਸਾਡੇ ਲਈ ਉਹ ਇੰਪੋਰਟੈਂਟ ਬੰਦਾ ਨਹੀਂ ਹੈਗਾ? ਆਪਾਂ ਸਿਆਸਤ ਪਿੱਛੇ ਕਿਸੇ ਦਾ ਵੀ ਕੋਈ ਘਾਣ ਕਰਾ ਸਕਦੇ ਹਾਂ? ਕੀ ਉਹਨਾਂ ਦਾ ਪਰਿਵਾਰ ਨਹੀਂ ਹੈਗਾ? ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਮੂਸੇਵਾਲਾ ਪੰਜਾਬ ਦਾ ਭਵਿੱਖ ਸੀਗਾ। ਉਹ ਬੰਦੇ ਨੂੰ ਫੋਲੋ ਕਰਕੇ, ਮੂਸੇ ਵਾਲੇ ਨੂੰ ਫੋਲੋ ਕਰਕੇ ਲੋਕ ਆਪਦੇ ਪਿਓ ਨੂੰ ਜੱਫੀਆਂ ਪਾਉਣ ਲੱਗੇ ਸੀ, ਮਾਂ ਦੇ ਪੈਰੀ ਹੱਥ ਲਾਉਣ ਲੱਗੇ ਸੀ, ਟਰੈਕਟਰ ਚਲਾਉਣ ਲੱਗੇ ਸੀ, ਖੇਤੀ ਕਰਨ ਲੱਗੇ ਸੀ। ਮੂਸੇਵਾਲਾ ਨਹੀਂ ਮਰਿਆ, ਮਾਂ ਦਾ ਪਿਆਰ ਮਾਰਿਆ ਉਹਨਾਂ ਨੇ। ਮੂਸੇਵਾਲਾ ਨਹੀਂ ਮਰਿਆ, ਪਿਓ ਦਾ ਪਿਆਰ ਮਾਰਿਆ, ਪਿਓ ਦੀ ਜੱਫੀ ਮਾਰੀ ਹੈ, ਕਿਸਾਨੀ ਮਾਰੀ ਹੈ, ਟਰੈਕਟਰ ਮਾਰਿਆ ਹੈ। ਤੇ ਉਹੀ ਗੱਲ, ਉਹਨਾਂ ਨੂੰ ਪਤਾ ਸੀ ਇਹਦਾ ਵਿਜ਼ਨ ਕੀ ਹੈ ਮੂਸੇ ਵਾਲੇ ਦਾ, ਕੀ ਪੰਜਾਬ ਵਾਸਤੇ ਆਉਣ ਵਾਲੇ ਸਮੇਂ 'ਚ ਕਰ ਸਕਦਾ ਹੈ। ਸਿੱਖੀ ਨੂੰ ਪ੍ਰਮੋਟ ਕਰ ਰਿਹਾ ਸੀ, ਪੱਗ ਨੂੰ ਪ੍ਰਮੋਟ ਕਰ ਰਿਹਾ ਸੀ। ਹਰ ਇੱਕ ਛੋਟਾ ਬੱਚੇ ਤੋਂ ਲੈ ਕੇ ਵੱਡਾ ਜਿਹੜਾ ਉਹਨੂੰ ਫੋਲੋ ਕਰ ਰਿਹਾ ਸੀ, ਉਹ ਪੱਗ ਬੰਨ੍ਹਣ ਲੱਗ ਗਿਆ ਸੀ, ਉਹਨੂੰ ਮਾਰਿਆ ਗਿਆ। ਉਵੇਂ ਅੱਜ ਜਿਉਂਦੀ ਜਾਗਦੀ ਮਿਸਾਲ ਹੈ, ਜੇ ਆਪਾਂ ਆਪਣੀ ਅੱਖ ਨਾਲ ਦੇਖੀਏ ਬਰੀਕ ਕਰਕੇ, ਤੇ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਉਵੇਂ ਰੋਕਿਆ ਜਾ ਰਿਹਾ ਹੈ। ਸਰਦਾਰ ਨਵਜੋਤ ਸਿੰਘ ਸਿੱਧੂ ਦੀ ਸਿਕਿਉਰਿਟੀ ਵਾਪਸ ਲੈ ਲਈ ਇਹਨਾਂ ਨੇ। ਸਰਦਾਰ ਨਵਜੋਤ ਸਿੰਘ ਸਿੱਧੂ ਦੇ ਘਰੇ ਬੰਦਾ ਚੜ੍ਹ ਗਿਆ, ਉਹਦਾ ਕੋਈ ਕੋਈ ਹੱਲ ਨਹੀਂ, ਹਜੇ ਤੱਕ ਕੋਈ ਰਿਪੋਰਟ ਨਹੀਂ। ਸਰਦਾਰ ਨਵਜੋਤ ਸਿੰਘ ਸਿੱਧੂ ਦੀ ਸਿਕਿਉਰਿਟੀ ਵਾਪਸ ਲੈ ਕੇ, ਜਦ ਕਿ ਪਤਾ ਹੈ ਕਿ ਥ੍ਰੈਟ ਪਰਸੈਪਸ਼ਨ ਹੈ, ਬਹੁਤ ਇੰਪੋਰਟੈਂਟ ਹਿਊਮਨ ਬੀਇੰਗ ਹੈ ਸਾਡੇ ਪੰਜਾਬ ਦਾ, ਬਹੁਤ ਵੱਡੀ ਸ਼ਖਸੀਅਤ ਹੈ, ਇਹ ਇਸ ਸ਼ਖਸੀਅਤ ਤੋਂ ਬਿਨਾਂ ਪੰਜਾਬ ਅਧੂਰਾ ਹੈ। ਤੇ ਜਿਹੜਾ ਜਿਨ੍ਹਾਂ ਦੇ ਲੋਕਾਂ ਦਾ ਕੋਈ ਦੇਣ ਹੀ ਨਹੀਂ ਪੰਜਾਬ ਨੂੰ, ਉਹਨਾਂ ਨੂੰ ਵੱਡੀਆਂ ਵੱਡੀਆਂ ਸਿਕਿਉਰਿਟੀਜ਼, ਜ਼ੈਡ ਸਿਕਿਉਰਿਟੀਜ਼, ਡੇਢ ਡੇਢ ਕਿਲੋਮੀਟਰ ਦੇ ਕਾਫਲੇ, ਚਾਹੇ ਉਹ ਪਰਿਵਾਰ ਦੀ ਗੱਲ ਹੈ, ਚਾਹੇ ਉਹ ਲੀਡਰਾਂ ਦੀ ਗੱਲ ਹੈ, ਜਿਹੜੇ ਲੀਡਰਾਂ ਦਾ ਕੋਈ ਦੇਣ ਹੀ ਨਹੀਂ ਪੰਜਾਬ ਨੂੰ, ਉਹਨਾਂ ਨੂੰ ਜ਼ੈਡ ਸਿਕਿਉਰਿਟੀਜ਼। ਤੇ ਨਵਜੋਤ ਸਿੰਘ ਸਿੱਧੂ ਨਾਲ ਸਿਆਸਤ ਹੋ ਰਹੀ ਹੈ, ਇਹ ਚਾਲ ਹੈ, ਕਨਸਪੀਰੇਸੀ ਹੈ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਕਿਵੇਂ ਰੋਕਿਆ ਜਾਵੇ।
ਮਤਲਬ ਤੁਸੀਂ ਮੋਟੇ ਰੂਪ 'ਚ ਜੇ ਕਹਿਣਾ ਚਾਹੁੰਦੇ ਕਿ ਜਿਵੇਂ ਸਿੱਧੂ ਮੂਸੇਵਾਲੇ ਦੀ ਸੋਚ ਨੂੰ ਖਤਮ ਕੀਤਾ ਜਾ ਰਿਹਾ, ਨਵਜੋਤ ਸਿੰਘ ਸਿੱਧੂ ਦੀ ਸੋਚ ਨੂੰ ਵੀ ਖਤਰਾ ਜਾਂ ਨਵਜੋਤ ਸਿੰਘ ਸਿੱਧੂ ਸਾਹਿਬ ਨੂੰ ਵੀ ਖਤਰਾ, ਜਾਂ ਇਦਾਂ ਦੀਆਂ ਜਿਹੜੀਆਂ ਤੁਸੀਂ ਉਦਾਹਰਨਾਂ ਦਿੱਤੀਆਂ ਕਿ ਨਵਜੋਤ ਸਿੰਘ ਸਿੱਧੂ ਨੂੰ ਡਰਾਇਆ ਜਾ ਰਿਹਾ ਵੀ ਘਰ ਬੈਠ ਜਾ, ਸਿਆਸਤ ਛੱਡ ਦੇ, ਨਹੀਂ ਤਾਂ ਕੁਝ ਵੀ ਹੋ ਸਕਦਾ।
ਦੇਖੋ, ਬਹੁਤ ਕਲੀਅਰ ਮੈਸੇਜ ਹੈ ਕਿ ਪੰਜਾਬ ਇੱਕ ਇਹੋ ਜਿਹੀਆਂ ਏਜੰਸੀਆਂ ਪੰਜਾਬ ਦੇ ਵਿਰੁੱਧ ਕੰਮ ਕਰਦੀਆਂ ਨੇ ਕਿ ਜਿਹੜੇ ਪੰਜਾਬ ਦੇ ਆਉਣ ਵਾਲੇ ਭਵਿੱਖ ਨੇ, ਜਿਨ੍ਹਾਂ ਦੇ ਪਿੱਛੇ ਦੁਨੀਆ ਚੱਲਦੀ ਹੈ, ਜਾਂ ਜਿਹੜੇ ਜਿਨ੍ਹਾਂ ਨੂੰ ਪਤਾ ਕਿ ਪੰਜਾਬ ਇਹਨਾਂ ਦੇ ਪਿੱਛੇ ਆਉਣ ਵਾਲੇ ਸਮੇਂ 'ਚ ਚੱਲੂਗਾ, ਉਹ ਆਪਣੇ ਤੋਂ ਛੇ ਮਹੀਨੇ, ਸਾਲ, ਦੋ ਸਾਲ ਅੱਗੇ ਚੱਲ ਰਹੀਆਂ ਨੇ ਏਜੰਸੀਜ਼, ਉਹ ਟਾਰਗੇਟ ਕਰਦੀਆਂ ਨੇ। ਤੇ ਸਰਦਾਰ ਨਵਜੋਤ ਸਿੰਘ ਸਿੱਧੂ ਜਦੋਂ ਜ਼ੈਡ ਪਲੱਸ ਸਿਕਿਉਰਿਟੀ ਸੈਂਟਰ ਨੇ ਦਿੱਤੀ ਹੋਈ ਹੈ, ਜਦੋਂ ਇੰਨਾ ਇੰਪੋਰਟੈਂਟ ਬੰਦਾ, ਹਿੰਦੁਸਤਾਨ ਦਾ ਇੰਪੋਰਟੈਂਟ ਬੰਦਾ, ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ, ਮੈਂ ਤੁਹਾਨੂੰ ਉਹਨਾਂ ਦੀਆਂ ਉਪਲਬਧੀਆਂ ਗਿਣਾਈਆਂ ਨੇ, ਤੇ ਉਹ ਬੰਦੇ ਨੂੰ ਤੁਸੀਂ ਸਿਕਿਉਰਿਟੀਜ਼ ਵਾਪਸ ਲੈ ਲੈਂਦੇ ਹੋ, ਉਹ ਬੰਦੇ ਨੂੰ ਤੁਸੀਂ ਐਦਾਂ ਬਿਨਾਂ ਸਿਕਿਉਰਿਟੀ ਤੋਂ ਛੱਡ ਦਿੰਦੇ ਹੋ ਵੀ ਪੰਜਾਬ ਦੇ ਵਿੱਚ ਫਿਰੇ, ਕੀ ਉਹ ਥ੍ਰੈਟ ਨਹੀਂ ਹੈਗਾ? ਕੀ ਸਾਡੇ ਲਈ ਉਹ ਇੰਪੋਰਟੈਂਟ ਬੰਦਾ ਨਹੀਂ ਹੈਗਾ? ਕੀ ਸਾਨੂੰ ਉਹ ਚਾਹੀਦਾ ਨਹੀਂ ਹੈਗਾ? ਆਪਾਂ ਸਿਆਸਤ ਪਿੱਛੇ ਕਿਸੇ ਦਾ ਵੀ ਕੋਈ ਘਾਣ ਕਰਾ ਸਕਦੇ ਹਾਂ? ਕੀ ਉਹਨਾਂ ਦਾ ਪਰਿਵਾਰ ਨਹੀਂ ਹੈਗਾ? ਕੀ ਉਹਨਾਂ ਦੇ ਬੱਚੇ ਨਹੀਂ ਹੈਗੇ? ਇਸ ਪੰਜਾਬ ਨੂੰ ਆਵਾਜ਼ ਚੱਕਣ ਦੀ ਸਜ਼ਾ ਕੀ ਇਹੀ ਮਿਲੂਗੀ ਕਿ ਤੁਸੀਂ ਸਿਕਿਉਰਿਟੀਆਂ ਵਾਪਸ ਲੈ ਕੇ ਕੋਈ ਨੁਕਸਾਨ ਕਰਾ ਦਿਓਗੇ? ਅੱਗੇ ਮੂਸੇ ਵਾਲੇ ਦਾ ਨੁਕਸਾਨ ਹੋਇਆ, ਆਪਾਂ ਨੂੰ ਪਤਾ ਨਹੀਂ ਲੱਗਿਆ ਕਿੱਡਾ ਇੱਕ ਬੱਬਰ ਸ਼ੇਰ ਚਲਿਆ ਗਿਆ। ਉਹਨੇ ਕੀ ਪਤਾ ਸਿਆਸਤ ਦੇ ਵਿੱਚ ਉਹਨੇ ਕਿੰਨਾ ਅੱਗੇ ਜਾਣਾ ਸੀ, ਕੀ ਪਤਾ ਉਹਨੇ ਸਿੰਗਿੰਗ 'ਚ ਕਿੱਥੇ ਜਾਣਾ ਸੀ, ਬਿੱਲ ਬੋਰਡਾਂ ਤੇ ਫਿਰਦਾ ਸੀ, ਕੀ ਪਤਾ ਉਹਦੀ ਸੋਚ ਸਿੱਖੀ ਨੂੰ ਕਿੱਥੇ ਲੈ ਜਾਂਦੀ, ਕੀ ਪਤਾ ਉਹ ਸਾਰੇ ਪੰਜਾਬ ਨੂੰ ਖੇਤੀ ਕਰਨ ਲਾ ਦਿੰਦਾ। ਮਾਂ ਪਿਓ ਦੀ ਇੱਜ਼ਤ ਉਹਨੇ ਸਿਖਾਈ ਹੈ ਯੂਥ ਨੂੰ। ਮੈਂ ਖੁਦ ਦੇਖਿਆ, ਮੇਰੇ ਜਿਹੜੇ ਕਜ਼ਨਸ ਨੇ, ਉਹ ਆਪਦੀ ਮਾਂ ਦੇ ਸਵੇਰੇ ਉੱਠ ਕੇ ਪੈਰੀ ਹੱਥ ਲਾਉਣ ਲੱਗੇ ਸੀ, ਪਿਓ ਨੂੰ ਜੱਫੀ ਪਾਉਣ ਲੱਗੇ ਸੀ। ਅਸੀਂ ਆਪਦੇ ਪਿਓ ਦੀ ਜੱਫੀ ਮਹਿਸੂਸ ਕਰਦੇ ਹਾਂ। ਅਸੀਂ ਕਦੇ ਜਦੋਂ ਉਹ ਗਏ ਨੇ, ਮੇਰੇ ਫਾਦਰ ਦੀ ਡੈਥ ਹੋਈ ਹੈ, ਮੈਂ ਮਹਿਸੂਸ ਕੀਤਾ ਕਿ ਅਸੀਂ ਕਿੰਨੀ ਕੁ ਵਾਰੀ ਜੱਫੀ ਪਾਈ ਹੋਊਗੀ। ਉਦਣ ਪਾਈ ਹੈ ਘੁੱਟ ਕੇ ਜਿੱਦਣ ਉਹ ਪਏ ਸੀ, ਪਰ ਉਹਨਾਂ ਨੂੰ ਅਹਿਸਾਸ ਨਹੀਂ ਹੋ ਰਿਹਾ ਸੀ। ਉਹ ਮੂਸੇ ਵਾਲੇ ਨੇ ਰੀਤ ਸ਼ੁਰੂ ਕੀਤੀ ਹੈ। ਤੁਸੀਂ ਮੈਨੂੰ ਇਹ ਗੱਲ ਦੱਸੋ, ਇਸ ਚੀਜ਼ ਕਰਕੇ ਉਹਨੂੰ ਰੋਕਿਆ ਗਿਆ? ਇਹ ਨਵਜੋਤ ਸਿੰਘ ਸਿੱਧੂ ਨਾਲ ਵੀ ਮੈਂ ਮੰਨਦਾ ਇਹ ਕਿ ਆਉਣ ਵਾਲਾ ਸਮੇਂ ਦੇ ਵਿੱਚ ਇਹ ਇਸੇ ਕਰਕੇ ਨਵਜੋਤ ਸਿੰਘ ਸਿੱਧੂ ਤੇ ਸਿਕਿਉਰਿਟੀਜ਼ ਵਾਪਸ ਲੈ ਰਹੇ ਨੇ ਕਿ ਕੋਈ ਵੱਡਾ ਨੁਕਸਾਨ ਹੋ ਜੇ। ਇਹ ਮੈਂ ਸਰਕਾਰ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਦਿਓ ਸਿਕਿਉਰਿਟੀਜ਼ ਕਿਸੇ ਨੂੰ ਵੀ, ਕਿਸੇ ਨੂੰ ਮਰਜ਼ੀ ਦੇ ਦਿਓ, ਆਪਣੇ ਨਿੱਜੀ ਬੰਦਿਆਂ ਨੂੰ, ਜਿਨ੍ਹਾਂ ਨੂੰ ਮਰਜ਼ੀ ਸਿਕਿਉਰਿਟੀ ਦੇ ਦਿਓ, ਜ਼ੈਡ ਪਲੱਸ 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 ਦੇ ਦਿਓ, ਪਰ ਜਿਹੜਾ ਇੰਪੋਰਟੈਂਟ ਬੰਦੇ ਨੇ ਪੰਜਾਬ ਵਾਸਤੇ, ਜਿਹੜੇ ਪੰਜਾਬ ਦੀ ਗੱਲ ਕਰ ਰਹੇ ਨੇ, ਜਿਨ੍ਹਾਂ ਨੂੰ ਵਾਕਈ ਥ੍ਰੈਟ ਹੈ, ਜਿਨ੍ਹਾਂ ਨੂੰ ਵਾਕਈ ਅੱਜ ਨੁਕਸਾਨ ਕਰ ਸਕਦੀ ਹੈ, ਕੋਈ ਵੀ ਬੰਦਾ ਕਰ ਸਕਦਾ, ਆਪਦੇ ਵੀ ਕਰ ਸਕਦੇ ਨੇ, ਬੇਗਾਨੇ ਵੀ ਕਰ ਸਕਦੇ ਨੇ, ਉਹਨਾਂ ਬਾਰੇ ਸੋਚੇ, ਉਹਨਾਂ ਦੀ ਰਿਪੋਰਟ ਲੈ ਕੇ ਜੇ ਜ਼ੈਡ ਪਲੱਸ ਸੀਗੀ ਨਵਜੋਤ ਸਿੰਘ ਸਿੱਧੂ ਦੀ ਤਾਂ ਵਾਪਸ ਆਉਣੀ ਚਾਹੀਦੀ ਹੈ। ਮੇਰਾ ਓਪੀਨੀਅਨ ਹੈ ਇਹ, ਕਿਉਂਕਿ ਬਹੁਤ ਇੰਪੋਰਟੈਂਟ ਬੰਦਾ ਹੈ, ਬਹੁਤ ਇੰਪੋਰਟੈਂਟ ਲੀਡਰ ਹੈ, ਬਹੁਤ ਇੰਪੋਰਟੈਂਟ ਸਰਮਾਇਆ ਹੈ ਪੰਜਾਬ ਦਾ। ਆਪਾਂ ਇਹ ਨਹੀਂ ਚਾਹੁੰਦੇ, ਹਰ ਪਾਸੇ ਗੱਲ ਚੱਲਦੀ ਹੈ ਕਿ ਪੰਜਾਬ ਨੂੰ ਜੇ ਆਪਾਂ ਦੱਸਣਾ, ਪੰਜਾਬ ਨੂੰ ਇਹ ਇਹ ਗੱਲ ਦੱਸਣੀ ਹੈ ਕਿ ਅਸੀਂ ਪੰਜਾਬ ਦੇ ਨਾਲ ਆ, ਪੰਜਾਬ ਦੇ ਹਿਤੈਸ਼ੀ ਹਾਂ, ਮਰਨਾ ਪਊਗਾ, ਇਹ ਗੱਲ ਨਹੀਂ ਹੋਣੀ ਚਾਹੀਦੀ। ਅੱਜ ਲੋਕਾਂ ਨੂੰ ਸਮਝਣਾ ਪਊਗਾ ਕਿ ਪੰਜਾਬ ਦਾ ਹਿਤੈਸ਼ੀ ਨਵਜੋਤ ਸਿੰਘ ਸਿੱਧੂ ਹੈ, ਪੰਜਾਬ ਦਾ ਹਿਤੈਸ਼ੀ, ਪੰਜਾਬ ਦੀ ਚੰਗੀ ਸੋਚ, ਪੰਜਾਬ ਦੀ ਪੰਜਾਬ ਨੂੰ ਸੋਨੇ ਦੀ ਚਿੜੀ ਨਵਜੋਤ ਸਿੰਘ ਸਿੱਧੂ ਬਣਾਉਣਾ ਚਾਹੁੰਦਾ। ਇਸ ਕਰਕੇ ਮੇਰੀ
ਪਰ ਜੀ ਨਵਜੋਤ ਸਿੰਘ ਸਿੱਧੂ ਸਾਹਿਬ, ਤੁਸੀਂ ਤਾਂ ਕਹਿੰਦੇ ਕਿ ਉਹੀ ਪੰਜਾਬ ਦੀ ਨੂੰ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਸਕਦਾ, ਤਾਂ ਲੱਗਦਾ ਕਿ ਕਾਂਗਰਸ ਪਾਰਟੀ ਉਹਨੂੰ ਬਣਾਉਣ ਦੇਣਗੇ ਪੰਜਾਬ ਦੀ ਸੋਨੇ ਚਿੜੀ, ਜਾਂ ਫਿਰ ਨਵਜੋਤ ਸਿੰਘ ਸਿੱਧੂ ਤੁਹਾਡੇ ਨਜ਼ਰੀਏ ਦੇ ਨਾਲ ਕਿ ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਜਾਂ ਸੋਨੇ ਦੀ ਚਿੜੀ ਬਣਾ ਤੇ ਨਵਜੋਤ ਸਿੰਘ ਸਿੱਧੂ ਸਾਹਿਬ ਨੂੰ ਇੱਕ ਆਪਣੀ ਪਾਰਟੀ ਬਣਾ ਲੈਣੀ ਚਾਹੀਦੀ, ਵੱਖਰੀ ਸਪੇਸ ਹੈ ਪੰਜਾਬ 'ਚ?
ਦੇਖੋ, ਸੋਨੇ ਦੀ ਚਿੜੀ ਬਣਾਉਣਾ ਲੋਕਾਂ ਨੇ। ਜਦੋਂ ਲੋਕ ਚੱਲਦੇ ਨੇ ਨਾ, ਫਿਰ ਉਹ ਕੁਛ ਨਹੀਂ ਦੇਖਦੇ ਕਿ ਉਹ ਕਿਹੜਾ ਬੰਦਾ ਕਿੱਥੇ ਹੈ। ਜਦੋਂ ਲੋਕ ਕਿਸੇ ਦੇ ਪਿੱਛੇ ਖੜਦੇ ਨੇ, ਫਿਰ ਉਹ ਉਹ ਆਪਾਂ ਦੇਖਿਆ ਹੀ ਹੈ ਬਾਨਵੇਂ 'ਚ, ਆਪਾਂ ਕਈਆਂ ਨੂੰ ਬਾਨਵਿਆਂ 'ਚੋਂ ਅੱਜ ਕਈਆਂ ਨੂੰ ਜਾਣਦੇ ਵੀ ਨਹੀਂ, ਅੱਜ ਵੀ ਨਹੀਂ ਜਾਣਦੇ ਦੋ ਸਾਲ ਹੋਣ ਦੇ ਬਾਵਜੂਦ ਵੀ। ਸਰਦਾਰ ਨਵਜੋਤ ਸਿੰਘ ਸਿੱਧੂ ਜਿਹੜਾ ਏਜੰਡਾ ਹੈ, ਉਹ ਹਾਈ ਕਮਾਂਡ ਨੂੰ, ਰਾਹੁਲ ਜੀ ਨੂੰ, ਪ੍ਰਿਯੰਕਾ ਜੀ ਨੂੰ, ਖੜਗੇ ਜੀ ਨੂੰ, ਸੋਨੀਆ ਜੀ ਨੂੰ ਬਹਿ ਕੇ ਸਮਝਾਇਆ ਹੋਇਆ ਤੇ ਉਹਨਾਂ ਨੂੰ ਬਹੁਤ ਪਸੰਦ ਹੈ। ਬਾਰਡਰ ਸਟੇਟ ਹੈ ਤੇ ਪੰਜਾਬ ਨੂੰ ਮੁੜ ਸੁਰਜੀਤ ਕਰਨ ਦਾ ਬਹੁਤ ਵਧੀਆ ਏਜੰਡਾ ਹੈ ਉਹ।